ਇਹ
ਇਹ ਭੈਣਾਂ ਫੇਰ ਜਾਂਦੀਆਂ ਇੱਧਰ ਨੂੰ ਚੱਲ ਜਾਂਦੀਆਂ, ਭੈਣਾਂ ਇੱਧਰ ਨੂੰ ਚੱਲ ਜਾਂਦੀਆਂ, ਕੀ ਗੱਲ ਕੀ ਆ? ਇਹ ਕਿਹੜੇ ਸਰਕਾਰੀ ਜਗ੍ਹਾ ਜਿਹੜੇ ਪਲਾਟ ਮਿਲਣ ਲੱਗੇ ਵੀ ਅਦਲਾ ਬਦਲੀ ਹੋ ਰਹੇ ਆ?
ਇਹ ਸਾਡੇ ਬਿੱਟੂ ਮਸੀਹ ਜੀ ਬਹੁਤ ਸਾਰਾ ਸਾਡਾ ਮਾਣ ਸਤਿਕਾਰ ਕਰਦੇ ਨੇ ਜੀ।
ਹਾਂ, ਇਹ ਪ੍ਰਧਾਨ ਸਾਹਿਬ ਜੀ ਇੱਕ ਮਿੰਟ, ਤੁਸੀਂ ਚੇਅਰਮੈਨ ਸਾਹਿਬ ਜੀ ਇੱਕ ਮੰਚ ਤੇ ਆਜੋ ਦੋ ਮਿੰਟ, ਸਾਰੇ ਆ ਜਾਓ ਬੀਬੇ ਬੰਦੇ ਬਣ ਕੇ।
ਇਹ ਬਿੱਟੂ ਭਾਈ ਕਰ, ਬਿੱਟੂ ਮਸੀਹ ਜੀ,
ਹਾਂ, ਬਿੱਟੂ ਮਸੀਹ ਜੀ ਬਹੁਤ ਸਾਰਾ ਮਾਣ ਆਇਆ,
ਉਹਨਾਂ ਵੱਲੋਂ ਬਹੁਤ ਸਾਰਾ ਮਾਣ ਸਤਿਕਾਰ। ਤੇ ਹੋਰ ਬਿੱਟੂ ਭਾਈ,
ਆਜੋ ਜੀ,
ਹਾਂ
ਆਜੋ ਜਿੰਨੇ ਸਾਰੇ ਇੱਕ ਵਾਰੀ ਫੋਟੋ ਲਵਾ ਲਈਏ, ਪਤਾ ਨਹੀਂ ਅਗਲੀ ਵਾਰ ਨੂੰ ਮੈਂ ਬਚਣਾ ਕਿ ਨਹੀਂ ਬਚਣਾ। ਹੈਂ ਨਹੀਂ ਇੱਧਰ ਹੀ ਆ ਗਏ ਮਾਮਾ ਸੰਦੀਪ ਵੀ।
ਨਹੀਂ ਐ ਹੈ ਹੈ
ਹੈਂ ਆ ਪੁਰਾਣਾ ਪੁਰਾਣਾ ਮਾਡਲ ਆ ਗਿਆ।
ਨਹੀਂ, ਇਹ ਇਹ ਪੁਰਾਣਾ ਮਾਡਲ ਹੈ, ਪਿੱਛੇ ਵੇਖ ਉਨਾਹਠ ਗਿਆਰਾਂ, ਇੱਧਰ ਵੇਖ।
ਹਾਂ ਹੈਂ
ਇਹ ਕਿਉਂਕਿ ਹਾਸਾ ਠੱਠਾ ਰੂਹ ਦੀ ਖੁਰਾਕ ਆ। ਇੱਧਰ ਆ ਸਾਰੇ ਨਵੇਂ ਮਾਡਲ ਆ।
ਪੈਸੇ ਫੜੋ ਦੇ ਪਹਿਲਾਂ, ਪੈਸੇ ਫੜ।
ਆਏ ਹਾਏ ਹਾਏ, ਵਾਹ ਜੀ ਵਾਹ। ਨਿਗਾਹ ਆ ਨੀ ਤੇ ਤੋਂ ਬਗੈਰ ਜੀ ਨਹੀਂ ਲੱਗਦਾ ਇਹਦਾ।
ਇਹ ਦੁਸਹਿਰਾ ਕਮੇਟੀ ਦੇ ਨੇ ਸਾਰੇ ਜਿੰਨੇ ਮੈਂਬਰ, ਜਿੰਨੇ ਚੇਅਰਮੈਨ, ਪ੍ਰਧਾਨ ਸਾਹਿਬ, ਸਾਰਿਆਂ ਨੂੰ ਮੈਂ ਨਮਸਕਾਰ ਪੈਰੀ ਪੈਣਾ ਕਰਦੀ, ਕਿਉਂਕਿ ਜਿਨ੍ਹਾਂ ਨੇ ਬਹੁਤ ਸੌ ਬਹੁਤ ਸੋਹਣਾ ਉਪਰਾਲਾ ਕਰਕੇ ਇਸ ਦੁਸਹਿਰੇ ਨੂੰ ਕਾਮਯਾਬ ਕੀਤਾ। ਤੇ ਵਧਾਈ ਤੁਹਾਨੂੰ ਦਿੰਦੀ ਆ ਤੇ ਵਧਾਈ ਮੈਨੂੰ ਵੀ ਦਿਓ ਤੁਸੀਂ।
ਆਹ ਗੱਲ ਦੇ ਵਿੱਚ ਹਾ ਆ ਨਾ।
ਹੈਂ ਇਹ ਇੱਕ ਹੋਰ ਰਹਿ ਗਈ ਪਰਲੇ ਬੰਨੇ, ਦੂਜੇ ਚਲ ਜਾਓ। ਆਜੋ ਪ੍ਰਧਾਨ ਸਾਹਿਬ, ਤੁਸੀਂ ਮਗਰ ਖਲੋਂਦੇ ਕਿ ਇੱਧਰ ਆਓ?
ਨਹੀਂ, ਆ ਆ ਡਾਕਟਰ ਨਹੀਂ ਗਾ ਜਿਹੜਾ
ਨਹੀਂ ਕੁੱਤ ਕੇ ਡਾਕਟਰ, ਡਾਕਟਰ ਨੂੰ ਨਾ ਛੇੜ।
ਇਹ ਡਾਕਟਰ ਸਾਹਿਬ, ਵਾਹ ਜੀ ਵਾਹ। ਡਾਕਟਰ ਨੇ ਲਾਤਾ ਜੇ ਪੰਜ ਸੌ ਦਾ ਟੀਕਾ।
ਇਹ ਇਹ ਸੈਕਟਰੀ ਸਾਹਿਬ ਜੀ ਰਹਿ ਗਏ ਜਿਨ੍ਹਾਂ ਦੇ ਕੋਲ ਸਾਰੇ ਪੈਸੇ ਹੁੰਦੇ ਆ।
ਨਹੀਂ, ਕੋਈ ਕੋਈ ਗੱਲ ਨਹੀਂ।
ਇਹ ਤੂੰ ਪੈਸੇ ਨਾ ਫੜਿਆ ਕਰ।
ਹੈਂ
ਆ।
ਨਹੀਂ, ਬਾਂਹ ਫੜਦੀ ਇੱਧਰ ਪੁਰਾਣਾ ਮਾਡਲ। ਸ਼ੁਕਰ ਹੈ ਸਾਡੇ ਨਾਲ ਦਾ ਪੀਸ ਵੀ ਕੋਈ ਹੈਗਾ ਕਾਦੀਆਂ 'ਚ। ਹੈਂ ਨਹੀਂ, ਤੇਰਾ ਕਿਉਂ ਦਿਲ ਘਟਦਾ ਜੇ ਉਹਦੀ ਬਾਂਹ ਫੜ ਲਈ ਆ ਤੇ?